ਦੇਖੋ, ਇਹ ਝਟਕਾ ਨਹੀਂ ਹੁੰਦਾ ਹੈਗਾ ਜੀ। ਇਹ ਸਮੇਂ ਦੇ ਮੁਤਾਬਕ ਉਹਨਾਂ ਨੇ ਇਹਨਾਂ ਨੂੰ ਰਿਪਰੈਜ਼ੈਂਟੇਸ਼ਨ ਵਗੈਰਾ ਸੀ ਉਹ ਦਿੱਤੀ ਸੀ, ਔਰ ਹੁਣ ਕਿਉਂਕਿ ਸਮਾਂ ਚੇਂਜ ਹੋ ਗਿਆ, ਸਿੱਖਾਂ ਦੀ ਆਬਾਦੀ Maharashtra ਦੇ ਵਿੱਚ ਬਹੁਤ ਜ਼ਿਆਦਾ ਹੋ ਗਈ ਹੈ, ਤੇ ਜਦ ਐਕਟ ਬਣਾ ਸੀ ਤਦ ਜਿਹੜੀ ਪਾਪੂਲੇਸ਼ਨ ਸੀ ਸਿੱਖਾਂ ਦੀ ਬਹੁਤ ਘੱਟ ਸੀ, ਤੇ ਇਸ ਵਾਸਤੇ ਇਸ ਦੇ ਝਟਕੇ ਵਾਲੀ ਗੱਲ ਨਹੀਂ ਹੈਗੀ।
ਜੀ।
ਔਰ ਇਹਦੇ ਸਮੇਂ ਮੁਤਾਬਕ ਅੱਜ ਕੱਲ੍ਹ ਹੋਣਾ ਹੀ ਸੀ। ਫਿਰ ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਇਹ ਉੱਥੇ ਜਾ ਕੇ ਇਹ ਸਮਝਦੇ ਕਿ ਹੁਣ ਅਸੀਂ ਖਾਲੀ ਮੈਂਬਰ ਹੀ ਨਹੀਂ ਬਣਨਾ, ਉੱਥੇ ਜਾ ਕੇ ਅਸੀਂ ਪ੍ਰਧਾਨ ਬਣਨਾ ਹੈ,
ਹੂੰ ਜੀ।
ਜਿਸ ਕਰਕੇ ਜਿਹੜੇ ਲੋਕਲ ਸਿੱਖ ਹੈਗੇ ਉਹ ਉਹ ਪਰੇਸ਼ਾਨ ਹੋ ਜਾਂਦੇ ਨੇ, ਤੇ ਉਹ ਫਿਰ ਉਹਨਾਂ ਨੂੰ ਮੌਕਾ ਮਿਲਿਆ ਜਿਸ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ, ਉਹਨਾਂ ਨੇ ਆਪਣੀ ਚੇਂਜ ਕਰਨ ਵਾਸਤੇ ਬਣਾ ਲਿਆ।
ਯਾਨੀ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ, ਉਸ ਤੋਂ ਬਾਅਦ ਹੀ ਉਹਨਾਂ ਉਹਨਾਂ ਨੂੰ ਇਹ ਮੌਕਾ ਮਿਲਿਆ।
ਹਾਂ, ਦੇਖੋ, ਇਸ ਤਰ੍ਹਾਂ ਦੀ ਤਬਦੀਲੀ ਜਿਹੜੀ ਹੈਗੀ ਪਟਨਾ ਸਾਹਿਬ 'ਚ ਵੀ ਆ ਰਹੀ ਹੈ।
ਹੂੰ ਜੀ।
ਹਾਂਜੀ, ਕਿਉਂਕਿ ਦੇਖੋ ਪਹਿਲੇ ਜਿਵੇਂ ਚੀਫ ਖਾਲਸਾ ਦੀਵਾਨ ਦੀ ਰਿਪਰੈਜ਼ੈਂਟੇਸ਼ਨ ਹੁੰਦੀ ਸੀ,
ਹੂੰ
ਅੱਜ ਚੀਫ ਖਾਲਸਾ ਦੀਵਾਨ ਜਿਹੜੀ ਹੈਗੀ ਉਹ ਸਿਰਫ ਬਾਦਲ ਸਾਹਿਬ ਦੀ ਪੁਛਲਾ ਬਣ ਕੇ ਰਹਿ ਗਈ ਹੈ।
ਹੂੰ
ਇਹਨਾਂ ਨੇ ਪਿੱਛੇ ਦੇ ਤਿੰਨ ਸਾਲ ਪਹਿਲਾਂ ਇੱਕ ਮੈਂਬਰ ਜਿਹੜੇ ਸੀ ਬਹੁਤ ਪੜ੍ਹੇ ਲਿਖੇ ਮੈਂਬਰ ਸਨ, ਬੜੇ ਪੁਰਾਣੇ ਚੀਫ ਖਾਲਸਾ ਦੀਵਾਨ ਨਾਲ ਸੰਬੰਧ ਸਨ, ਉਹਨੂੰ ਮੈਂਬਰ ਪਾਇਆ। ਜਦ ਉੱਥੇ ਜਾ ਕੇ ਉਹਨਾਂ ਨੇ ਵੋਟ ਜਿਹੜੀ ਸੀ ਉਹ ਬਾਦਲ ਸਾਹਿਬ ਦੇ ਕਹਿਣ ਤੇ ਨਹੀਂ ਪਾਈ, ਤੇ ਉਹ ਨਵੀਂ ਮੀਟਿੰਗ ਕਰਕੇ ਤੇ ਕਹਿੰਦੇ ਜੀ ਇਸ ਮੈਂਬਰ ਨੂੰ ਹਟਾਤਾ, ਹਟਾ ਕੇ ਦੂਆ ਮੈਂਬਰ ਭੇਜਤਾ।
ਜੀ ਜੀ ਜੀ।
ਇਹ ਜਿਹੀਆਂ ਜਿਹੜੀਆਂ ਗੱਲਾਂ ਹੁੰਦੀਆਂ ਨਾ, ਇਹ ਵਕਤ ਸਿਰ ਤੇ ਇਹ ਕਰ ਲੈਂਦੇ ਨੇ, ਪਰ ਇਹਦੇ ਵਿੱਚ ਉਹਨਾਂ ਦੀ ਆਪਣੀ ਜਿਹੜੀ ਸਾਖ ਹੈ ਉਹਨੂੰ ਧੱਕਾ ਲੱਗਦਾ, ਫਿਰ ਅਗਲੇ ਫਿਰ ਚੇਂਜ ਕਰਨ ਦੀ ਗੱਲ ਕਰ ਲੈਂਦੇ ਹੈਗੇ।
ਜੀ। ਜੀ।
ਹੁਣ ਇਸੇ ਤਰ੍ਹਾਂ ਪਟਨਾ ਸਾਹਿਬ ਕਮੇਟੀ ਦੀ ਵੀ ਜਿਹੜੀ ਹੈਗੀ ਚੇਂਜ ਹੈ, ਉਹ ਕਿਸੇ ਵਕਤ ਵੀ ਹੋ ਸਕਦੀ ਹੈ।